ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ Punjabi kisan dairy farm ਦੇ ਉੱਤੇ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਆ, ਇੱਕ ਖਾਸ ਵਿਸ਼ੇ ਦੇ ਉੱਤੇ ਲੈ ਕੇ ਆਏ ਆ। ਇਹਦੇ ਵਿੱਚ ਵਿਸ਼ਾ ਜਿਹੜਾ ਆਪਾਂ ਰੱਖਿਆ, ਉਹ ਹੈ ਰੱਖਿਆ ਜੀ ਆਪਾਂ ਰਿਪੀਟਰ ਝੋਟੀਆਂ ਦਾ, ਵੀ ਜਿਹੜੇ ਡੰਗਰ ਰਿਪੀਟਰ ਹੋ ਜਾਂਦੇ ਆ, ਉਹਨਾਂ ਦੇ ਵਾਸਤੇ ਆਪਾਂ ਗੱਲ ਕਰਾਂਗੇ। ਇਹ ਰਿਪੀਟਰ ਕਿਉਂ ਹੁੰਦੇ ਆ ਤੇ ਇਹਨਾਂ ਦਾ ਇਲਾਜ ਆਪਾਂ ਕਿੱਦਾਂ ਕਰਨਾ ਚਾਹੀਦਾ, ਜਿਹਦੇ ਨਾਲ ਇਹ ਸਾਡੀਆਂ ਝੋਟੀਆਂ ਗੱਭਣ ਹੋ ਸਕਣ। ਆਜੋ ਜੀ, ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਕਈ ਵਾਰੀ ਕੀ ਹੁੰਦਾ ਜੀ, ਜਿਹੜੀ ਝੋਟੀਆਂ ਹੁੰਦੀਆਂ ਗੀਆਂ, ਕਿਸੇ ਕਾਰਨ ਕਰਕੇ ਉਹਨਾਂ ਦੇ ਬੱਚੇ ਦੇ ਵਿੱਚ, ਬੱਚੇਦਾਨੀ ਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਹੈ। ਉਹ ਇਨਫੈਕਸ਼ਨ ਆਪਾਂ ਨੂੰ ਸਭ ਤੋਂ ਪਹਿਲਾਂ ਡਾਕਟਰ ਤੋਂ ਇੱਕ ਵਾਰੀ ਉਹਦੀ ਬੱਚੇਦਾਨੀ ਚੈੱਕ ਕਰਾਉਣੀ ਚਾਹੀਦੀ ਆ। ਜੇ ਬੱਚੇਦਾਨੀ ਚੈੱਕ ਕਰਾਉਣ ਵੇਲੇ ਉਹਦੇ ਵਿੱਚੋਂ ਕੋਈ ਪੀਲਾ ਪਾਣੀ ਜਾਂ ਤੇ ਲਹੂ ਕੱਚਾ ਜਿਹਾ ਆਉਂਦਾ ਗਾ, ਤਾਂ ਇਹਦਾ ਮਤਲਬ ਆਪਾਂ ਨੂੰ ਵੀ ਉਹਦੇ ਅੰਦਰ ਇਨਫੈਕਸ਼ਨ ਹੈਗੀ ਆ। ਤਾਂ ਉਸ ਟਾਈਮ 'ਤੇ ਉਹਦੀ ਸਫਾਈ ਕਰਕੇ ਉਹਦੇ ਅੰਦਰ ਦਵਾਈ ਰੱਖ ਦੇਣੀ ਚਾਹੀਦੀ ਆ, ਤਾਂ ਕਿ ਦਵਾਈ ਰੱਖਣ ਦੇ ਨਾਲ 5-4 ਦਿਨਾਂ ਦੇ ਵਿੱਚ, 10 ਦਿਨਾਂ ਦੇ ਵਿੱਚ ਜਿਹੜੀ ਇਨਫੈਕਸ਼ਨ ਬਿਲਕੁਲ ਖਤਮ ਕਰ ਦੇ। ਜਿੰਨਾ ਚਿਰ ਇਨਫੈਕਸ਼ਨ ਖਤਮ ਨਹੀਂ ਹੁੰਦੀ ਜੀ, ਉਨਾ ਚਿਰ ਆਪਾਂ ਨੂੰ ਉਹਨੂੰ ਜਿਹੜਾ ਟੀਕਾ ਨਹੀਂ ਭਰਾਉਣਾ ਚਾਹੀਦਾ ਗਾ, ਕਿਉਂਕਿ ਜੇ ਆਪਾਂ ਫੇਰ ਟੀਕਾ ਭਰਾਵਾਂਗੇ ਤਾਂ ਉਹ ਫੇਰ ਜ਼ਿਆਦਾ ਉਹ ਨਹੀਂ ਰਹੂਗੀ, ਫੇਰ ਵੀ ਨਹੀਂ ਰਹੂਗੀ ਉਹ। ਤਾਂ ਇਸ ਕਰਕੇ ਆਪਾਂ ਨੂੰ ਉਹਦੀ ਵੇਟ ਕਰਨੀ ਚਾਹੀਦੀ ਹੈ ਵੀ ਬਿਲਕੁਲ ਬੱਚੇਦਾਨੀ ਦੇ ਵਿੱਚੋਂ ਇਨਫੈਕਸ਼ਨ ਖਤਮ ਹੋ ਜੇ। ਅਤੇ ਨਾਲ ਨਾਲ ਨਾ ਥੋੜ੍ਹੀ ਜਿਹੀ ਆਪਾਂ ਜਿਹੜੀ ਦੇਸੀ ਗੰਢੀਆਂ ਦੀ ਹਲਦੀ ਹੁੰਦੀ ਹੈ, ਥੋੜ੍ਹੀ ਥੋੜ੍ਹੀ ਆਪਾਂ ਨੂੰ ਉਹ ਵੀ ਦਿੰਦੇ ਰਹਿਣਾ ਚਾਹੀਦਾ, ਕਿਉਂਕਿ ਹਲਦੀ ਵੀ ਇੱਕ ਐਂਟੀਬਾਇਓਟਿਕ ਆ, ਉਹਦੇ ਨਾਲ ਵੀ ਜਿਹੜੀ ਇਨਫੈਕਸ਼ਨ ਆ ਉਹ ਖਤਮ ਹੁੰਦੀ ਹੈ। ਕਈ ਕਾਰਨ ਹੋਰ ਵੀ ਹੋ ਸਕਦੇ ਆ, ਜਿਵੇਂ ਹਾਰਮੋਨ ਘੱਟ ਜਾਂਦੇ ਨੇ ਜੀ, ਉਹਦੇ ਕਰਕੇ ਵੀ ਜਿਹੜੇ ਡੰਗਰ ਆ, ਝੋਟੀਆਂ, ਪਸ਼ੂ ਨੇ, ਇਹ ਰਿਪੀਟ ਹੋਣੇ ਸ਼ੁਰੂ ਹੋ ਜਾਂਦੇ ਆ। ਦੂਸਰਾ ਕਾਰਨ ਹੈ ਜੀ, ਕਈ ਵਾਰੀ ਆਪਾਂ ਨੂੰ ਜਿਹੜਾ ਸੀਮਨ ਆ ਉਹ ਵਧੀਆ ਨਹੀਂ ਮਿਲਦਾ ਗਾ, ਉਹ ਗਲਤ ਮਿਲ ਜਾਂਦਾ ਗਾ, ਉਹਦੇ ਕਰਕੇ ਵੀ ਰਿਪੀਟ ਹੋ ਜਾਂਦੇ ਆ। ਕਈ ਵਾਰੀ ਕੀ ਹੁੰਦਾ ਗਾ ਜੀ, ਆਪਾਂ ਤੋਂ ਜਿਹੜਾ ਪਾਲਣ ਪੋਸ਼ਣ ਆ ਪਸ਼ੂ ਦਾ ਸਹੀ ਨਹੀਂ ਹੁੰਦਾ ਗਾ। ਆਪਾਂ ਕਈ ਵਾਰੀ ਛੋਟੀਆਂ ਕੱਟੀਆਂ ਝੋਟੀਆਂ ਜਿਹੜੀਆਂ ਆਪਾਂ ਤਿਆਰ ਕਰਦੇ ਹਾਂ, ਉਹਨਾਂ ਨੂੰ ਆਪਾਂ ਖੁਰਾਕ ਸਹੀ ਤਰੀਕੇ ਨਾਲ ਨਹੀਂ ਦਿੰਦੇ, ਥੋੜ੍ਹਾ ਜਿਹਾ ਅਣਗੌਲਿਆ ਕਰ ਲੈਂਦੇ ਹਾਂ ਉਹਨਾਂ ਨੂੰ, ਗਲਤ ਪੱਠੇ ਨੀਰੇ ਜਿਹੜੇ ਸੁੱਕਾ ਚਾਰਾ ਜਾਂ ਦਾਣਾ ਪਾਣਾ ਆਪਾਂ ਨਹੀਂ ਦਿੰਦੇ ਗੇ। ਉਹਨੂੰ ਸਹੀ ਮਾਤਰਾ ਦੇ ਵਿੱਚ ਸਹੀ ਚਾਰਾ ਦੇਣਾ ਚਾਹੀਦਾ, ਕੋਈ ਫੰਗੀਸਾਈਡ ਦਾ ਜਿਹੜਾ ਚਾਰਾ ਉਹਨਾਂ ਨੂੰ ਨਹੀਂ ਦੇਣਾ ਚਾਹੀਦਾ। ਇਹ ਵੀ ਰਿਪੀਟਰ ਹੋਣ ਦਾ ਕਾਰਨ ਬਣਦੇ ਆ ਜੀ। ਕਈ ਵਾਰੀ ਇਹਨਾਂ ਦੇ ਅੰਦਰ ਮਿਨਰਲ ਮਿਕਸਰ ਦੀ ਵੀ ਘਾਟ ਹੋ ਸਕਦੀ ਆ, ਉਹ ਵੀ ਆਪਾਂ ਨੂੰ ਇਹਨਾਂ ਨੂੰ ਬਹੁਤ ਜ਼ਰੂਰ ਦੇਣੇ ਚਾਹੀਦੇ। ਇਹ ਸੀਗੀਆਂ ਗੱਲਾਂ ਜੀ ਜਿਹੜੀਆਂ ਰਿਪੀਟ ਹੋ ਜਾਂਦੀਆਂ ਨੇ ਝੋਟੀਆਂ, ਇਹ ਇਹਨਾਂ ਦਾ ਕਾਰਨ ਬਣਦਾ ਜੀ। ਅਤੇ ਇਹਨਾਂ ਵਾਸਤੇ ਆਪਾਂ ਤੁਹਾਡੇ ਨਾਲ ਗੱਲ ਕਰ ਹੀ ਚੁੱਕੇ ਹਾਂ ਵੀ ਡਾਕਟਰ ਤੋਂ ਆਪਾਂ ਨੂੰ ਜਿਹੜਾ ਇਲਾਜ ਇਹਦਾ ਕਰਾਉਣਾ ਚਾਹੀਦਾ ਹੈਗਾ ਜੀ। ਜਿਹੜਾ ਜੀ ਫਿਰ ਇਹਦੇ ਵਿੱਚ ਕਈ ਵਾਰੀ ਨਾ ਜਿਹੜੀ ਆ ਵਿਟਾਮਿਨ ਦੀ ਵੀ ਘਾਟ ਆ ਜਾਂਦੀ ਹੈ, ਅਤੇ ਉਹ ਵੀ EDF ਦਾ ਟੀਕਾ ਜਿਹੜਾ ਹਫ਼ਤੇ 'ਚ ਆਪਾਂ ਨੂੰ ਇੱਕ ਵਾਰ ਲਾਉਣਾ ਚਾਹੀਦਾ ਹੈਗਾ।
ਇਹ ਚੀਜ਼ਾਂ ਕਰਨ ਦੇ ਨਾਲ 30 ਤੋਂ 40 ਦਿਨਾਂ ਦੇ ਵਿੱਚ ਵਿੱਚ ਜਿਹੜਾ ਪਸ਼ੂ ਆ ਦੁਬਾਰਾ ਹੀਟ 'ਚ ਆ ਜਾਂਦਾ। ਦੁਬਾਰਾ ਹੀਟ 'ਚ ਆਉਣ 'ਤੇ ਫਿਰ ਆਪਾਂ ਉਸ ਟਾਈਮ 'ਤੇ ਇਹਦੇ ਜਿਹੜਾ ਟੀਕਾ ਭਰਾਉਣਾ ਚਾਹੀਦਾ ਗਾ। ਉਦੋਂ ਪਹਿਲਾਂ ਆਪਾਂ ਨੂੰ ਇੰਨਾ ਟੀਕਾ ਨਹੀਂ ਭਰਾਉਣਾ ਚਾਹੀਦਾ। ਥੋੜ੍ਹਾ ਜਿਹਾ ਆਪਾਂ ਦੇਸੀ ਇਲਾਜ ਵੀ ਇਹਦੇ 'ਚ ਕਰ ਸਕਦੇ ਹਾਂ, ਜਿਵੇਂ 100 ਗ੍ਰਾਮ ਜਮੈਣ ਲੈ ਲਈ, 100 ਗ੍ਰਾਮ ਆਪਾਂ ਮੇਥੀ ਦਾਣਾ ਲੈ ਲਓ ਅਤੇ 50 ਗ੍ਰਾਮ ਗੁੜ ਲੈ ਲਓ। ਇਹਨੂੰ ਕੁੱਟ ਕੇ ਮਿਕਸਰ ਬਣਾ ਕੇ ਅਤੇ 5 ਤੋਂ 7 ਦਿਨ ਲਗਾਤਾਰ ਦਿਓ ਜੀ। ਇਹਦੇ ਨਾਲ ਵੀ ਪਸ਼ੂ ਜਿਹੜਾ ਛੇਤੀ ਹੀਟ 'ਚ ਆ ਜਾਂਦਾ ਹੈਗਾ ਜੀ। ਅਤੇ ਜਦੋਂ ਪਸ਼ੂ ਹੀਟ 'ਚ ਆ ਜੇ ਤਾਂ 10 ਤੋਂ 12, 7 ਤੋਂ 10 ਘੰਟਿਆਂ ਦੇ ਅੰਦਰ ਅੰਦਰ ਉਹਨੂੰ ਜਿਹੜਾ ਟੀਕਾ ਭਰਾ ਦੇਣਾ ਚਾਹੀਦਾ ਗਾ। ਇਹ ਮੌਕੇ 'ਤੇ ਉਸ ਟਾਈਮ 'ਤੇ ਫਿਰ ਪਸ਼ੂ ਜਿਹੜਾ ਦੁਬਾਰਾ ਫਿਰਦਾ ਨਹੀਂ ਹੈਗਾ, ਰਿਪੀਟ ਨਹੀਂ ਹੁੰਦਾ ਹੈਗਾ ਜੀ। ਆਇਓ ਜੀ, ਹੁਣ ਆਪਾਂ ਗੱਲ ਕਰਦੇ ਹਾਂ ਜਿਹੜੇ ਹਾਰਮੋਨ ਹੁੰਦੇ ਆ, ਹਾਰਮੋਨਾਂ ਦੀ ਵੀ ਜਿਹੜੀ ਘਾਟ ਹੋ ਜਾਂਦੀ ਆ, ਉਹ ਵੀ ਆਪਾਂ ਨੂੰ ਡਾਕਟਰ ਤੋਂ ਇਲਾਜ ਕਰਾਉਣਾ ਚਾਹੀਦਾ। ਇਹ ਚੀਜ਼ ਦਾ ਟਰੀਟਮੈਂਟ ਆ ਜਿਹੜਾ ਉਹ ਡਾਕਟਰ ਕਰਦੇ ਨੇ। ਫਿਰ ਕਈ ਵਾਰੀ ਜੀ ਗੰਢ ਹੁੰਦੀ ਆ, ਗੰਢ ਖੋਲ੍ਹਣ ਵਾਸਤੇ ਵੀ ਆਪਾਂ ਨੂੰ PGF2A ਦਾ ਇੰਜੈਕਸ਼ਨ ਜਿਹੜਾ ਆਪਾਂ ਨੂੰ ਲਾਉਣਾ ਚਾਹੀਦਾ ਜੀ। ਇਹ ਗੰਢ ਖੋਲ੍ਹਣ ਵਾਸਤੇ ਹੁੰਦਾ। ਅਤੇ ਸਹੀ ਅੰਡਾ ਬਣਾਉਣ ਵਾਸਤੇ ਆਪਾਂ ਨੂੰ ਲਾਉਣਾ ਚਾਹੀਦਾ ਜੀ GHR ਨਾ GnRH ਦਾ ਇੰਜੈਕਸ਼ਨ ਆ ਜਿਹੜਾ ਉਹ ਆਪਾਂ ਨੂੰ ਦੇਣਾ ਚਾਹੀਦਾ ਜੀ। ਇਹਦੇ ਨਾਲ ਜਿਹੜਾ ਸਹੀ ਅੰਡਾ ਬਣਦਾ ਗਾ ਅਤੇ ਉਸ ਤੋਂ ਬਾਅਦ ਫਿਰ 7 ਤੋਂ 8 ਦਿਨਾਂ ਦੇ ਵਿੱਚ ਵਿੱਚ ਜਿਹੜਾ ਪਸ਼ੂ ਆ ਉਹ ਹੀਟ 'ਚ ਆ ਜਾਂਦਾ ਗਾ। ਅਤੇ ਇਹ ਚੀਜ਼ਾਂ ਸੀਗੀਆਂ ਜਿਹੜੀਆਂ ਆਪਾਂ ਤੁਹਾਨੂੰ ਦੱਸੀਆਂ ਵੀ ਹੀਟ 'ਚ ਆਉਣ ਦੇ ਕਾਰਨ ਅਤੇ ਜਿਹੜਾ ਉਹਦਾ ਰਿਪੀਟ ਹੋਣ ਦੇ ਕਾਰਨ ਨੇ। ਅਤੇ ਜਿਹੜਾ ਰੋਜ਼ਾਨਾ ਦੀ ਖੁਰਾਕ ਦੇ ਵਿੱਚ ਆਪਾਂ ਨੂੰ ਹਰਾ ਚਾਰਾ 15 ਤੋਂ 20 ਕਿੱਲੋ, ਸੁੱਕਾ ਚਾਰਾ ਜਿਹੜਾ 4 ਤੋਂ 5 ਕਿੱਲੋ ਅਤੇ ਦਾਣਾ 2 ਤੋਂ 3 ਕਿੱਲੋ ਦੇਣਾ ਚਾਹੀਦਾ। ਇਹਦੇ ਵਿੱਚ ਆਪਾਂ ਨੂੰ ਮਿਨਰਲ ਮਿਕਸਰ ਅਤੇ ਸਪਲੀਮੈਂਟ ਇਹ ਵੀ ਦੇਣੇ ਚਾਹੀਦੇ ਆ ਅਤੇ ਕੁਛ ਨਮਕ ਵੀ ਦੇਣਾ ਚਾਹੀਦਾ। ਜਿਹੜੇ ਮਿਨਰਲ ਮਿਕਸਰ ਆ ਇਹ 50 ਤੋਂ 60 ਗ੍ਰਾਮ ਆਪਾਂ ਨੂੰ ਡੇਲੀ ਦੇਣੇ ਚਾਹੀਦੇ ਆ ਜੀ। ਇਹ ਸੀਗੀ ਜੀ ਅੱਜ ਦੀ ਰਿਪੀਟਰ ਪਸ਼ੂਆਂ ਦੇ ਉੱਤੇ ਜਾਣਕਾਰੀ। ਅਤੇ ਤੁਹਾਨੂੰ ਆਪਣੀ ਵੀਡੀਓ ਕਿੱਦਾਂ ਦੀ ਲੱਗੀ ਆ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਜੀ। ਅਤੇ ਚੈਨਲ ਆਪਣਾ ਕਰ ਲਓ ਜੀ ਸਬਸਕ੍ਰਾਈਬ, ਕਿਉਂਕਿ ਜਿਹੜੀ ਵੀ ਵੀਡੀਓ ਪਾਈਏ ਉਹਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ ਅਤੇ ਨਾਲ ਦੀ ਨਾਲ ਘੰਟੀ ਵਾਲਾ ਜਿਹੜਾ ਬਟਨ ਆ ਉਹਦੇ ਉਹ ਦੱਬ। ਅਗਲੀ ਵੀਡੀਓ ਤੱਕ ਮਿਲਣ ਲਈ ਆਪਾਂ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਉਂਦੇ ਹਾਂ ਜੀ। ਓਕੇ, ਖੁਸ਼ ਰਹੋ।